ਮੁੰਡੇ ਦਾ ਮਾਂ ਪਿਓ, ਕੁੜੀ ਬੇਸ਼ੱਕ ਦੀ ਸਾਡੀ ਕੁੜੀ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਕੱਲਾ ਮੁੰਡੇ ਨਾਲ ਹੀ ਹੋਵੇ, ਸਾਡੀ ਕੁੜੀ ਨੂੰ ਵੀ ਲਿਆ ਕੇ ਥਾਣੇ ਵਿੱਚ ਸਿੱਟਿਆ ਜਾਵੇ।
ਸੁਖਪ੍ਰੀਤ ਕੌਰ, ਇਸ ਦੇ ਪਿਤਾ ਦੇ ਵੱਲੋਂ ਦੋ ਵਿਆਹ ਕਰਵਾਏ ਗਏ। ਇਹ ਪਹਿਲੇ ਪਤਨੀ ਦੀ ਧੀ ਸੀ। ਦਾਦੀ ਦੇ ਵੱਲੋਂ ਇਸ ਨੂੰ ਬੜੇ ਹੀ ਚਾਵਾਂ ਦੇ ਨਾਲ ਪਾਲਿਆ ਪੋਸਿਆ ਗਿਆ, ਪਿਆਰ ਦਿੱਤਾ ਗਿਆ ਤੇ ਹਰ ਇੱਛਾ ਵੀ ਇਸ ਦੀ ਪੂਰੀ ਕੀਤੀ ਜਾਂਦੀ ਸੀ। ਪਰ ਸੁਖਪ੍ਰੀਤ ਕੌਰ ਨਾਮ ਦੀ ਇਸ ਪੋਤੀ ਦੇ ਵੱਲੋਂ ਜੋ ਕੁਝ ਕੀਤਾ ਗਿਆ, ਉਹ ਦਾਦੀ ਨਾ ਸਹਾਰਦੀ ਹੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜਾਨ ਦੇ ਦਿੰਦੀ ਹੈ। ਦਰਅਸਲ ਸੁਖਪ੍ਰੀਤ ਕੌਰ ਨੂੰ ਆਪਣੇ ਹੀ ਇੱਕ ਪਿੰਡ ਦੇ ਰਹਿਣ ਵਾਲੇ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ ਹੈ, ਜਿਸ ਦਾ ਨਾਮ ਲਵਪ੍ਰੀਤ ਸਿੰਘ ਹੈ। ਦੋਵਾਂ ਦੇ ਵੱਲੋਂ ਪੜ੍ਹਾਈ ਕਰਨ ਤੋਂ ਬਾਅਦ ਉਹ ਅਗਲੇਰੀ ਪੜ੍ਹਾਈ ਦੇ ਲਈ ਬਠਿੰਡਾ ਪਹੁੰਚ ਜਾਂਦੇ ਨੇ, ਪਰ ਇੱਥੇ ਪੜ੍ਹਾਈ ਦੇ ਲਈ ਭੇਜੀ ਕੁੜੀ ਦੇ ਵੱਲੋਂ ਵਿਆਹ ਕਰਵਾ ਲਿਆ ਜਾਂਦਾ ਹੈ। ਸਵੇਰੇ ਸਵੇਰੇ ਦਾਦੀ ਗੁਰਦੁਆਰਾ ਸਾਹਿਬ ਗਈ, ਉੱਥੋਂ ਹੀ ਉਸ ਨੂੰ ਪਤਾ ਲੱਗ ਜਾਂਦਾ ਕਿਸੇ ਦੇ ਕੋਲੋਂ ਕਿ ਤੁਹਾਡੀ ਪੋਤੀ ਦੇ ਵੱਲੋਂ ਵਿਆਹ ਕਰਵਾ ਲਿਆ ਗਿਆ। ਇਸ ਗੱਲ ਦੀ ਬੇਇੱਜ਼ਤੀ ਨਾ ਸਹਾਰਦੇ ਹੋਏ ਦਾਦੀ ਘਰ ਆਂਦੀ ਹੈ। ਦੁਖੀ ਹੋ ਕੇ ਉਸਨੇ ਆਪਣੀ ਇਸ ਪੋਤੀ ਤੋਂ, ਜਿਹਨੂੰ ਕਿ ਬੜੇ ਹੀ ਲਾਡਾਂ ਦੇ ਨਾਲ ਪਾਲਿਆ ਸੀ, ਆਪਣੀ ਜਾਨ ਦੇ ਦਿੱਤੀ ਹੈ। ਦੱਸ ਦਈਏ ਕਿ ਪਿੰਡ ਸੇਖੂ ਦੀ ਇਹ ਸਾਰੀ ਘਟਨਾ ਹੈ, ਜਿੱਥੇ ਪ੍ਰੇਮ ਵਿਆਹ ਤੋਂ ਬਾਅਦ ਦਾਦੀ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਕਿ ਉਸ ਦੀ ਪੋਤੀ ਵੀ ਇਹੋ ਜਿਹੀ ਕੋਈ ਹਰਕਤ ਕਰ ਸਕਦੀ ਹੈ। ਫਿਲਹਾਲ ਕੁੜੀ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਸੁਖਪ੍ਰੀਤ ਕੌਰ, ਲਵਪ੍ਰੀਤ ਸਿੰਘ ਵਾਸੀਆਨਾ ਪਿੰਡ ਸੇਖੂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਇਹ ਮਿਲੀ ਹੈ ਕਿ ਸੁਖਪ੍ਰੀਤ ਅਤੇ ਲਵਪ੍ਰੀਤ ਨੇ ਘਰੋਂ ਭੱਜ ਕੇ ਦੋਵਾਂ ਪਰਿਵਾਰਾਂ ਦੀ ਮਰਜ਼ੀ ਤੋਂ ਬਿਨਾਂ ਹੀ ਵਿਆਹ ਕਰਵਾਇਆ। ਅਤੇ ਵਿਆਹ ਤੋਂ ਬਾਅਦ ਇਹ ਦੋਵੇਂ ਜਾਣੇ ਪਤੀ ਪਤਨੀ ਵਜੋਂ ਪਿੰਡ ਤੋਂ ਬਾਹਰ ਕਿਧਰੇ ਰਹਿ ਰਹੇ ਸਨ। ਕੁੜੀ ਦੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ, ਕਿਉਂਕਿ ਪਰਿਵਾਰ ਇਸ ਦੇ ਵਿੱਚ ਆਪਣੀ ਬਦਨਾਮੀ ਸਮਝ ਰਿਹਾ ਸੀ। ਜਦੋਂ ਇਹ ਪਤਾ ਲੱਗਿਆ ਕਿ ਨੌਜਵਾਨ ਲਵਪ੍ਰੀਤ ਸਿੰਘ ਬਠਿੰਡਾ ਵਿਖੇ ਸੰਸਥਾ ਵਿੱਚ ਬੀਏ ਦੀ ਪੜ੍ਹਾਈ ਕਰ ਰਿਹਾ ਸੀ, ਜਦੋਂ ਕਿ ਕੁੜੀ ਸੁਖਪ੍ਰੀਤ ਬਠਿੰਡਾ ਵਿਖੇ ਹੀ ਸੈਲੂਨ ਦਾ ਕੰਮ ਸਿੱਖਣ ਲਈ ਹਰ ਰੋਜ਼ ਆਉਂਦੀ ਜਾਂਦੀ ਸੀ। ਇਸ ਦੌਰਾਨ ਹੀ ਦੋਵਾਂ ਦੀ ਨੇੜਤਾ ਵੱਧ ਗਈ ਅਤੇ ਇਹ ਪ੍ਰੇਮ ਸੰਬੰਧਾਂ ਦੇ ਵਿੱਚ ਬਦਲ ਗਈ। ਇਸ ਮਗਰੋਂ ਦੋਵਾਂ ਜਾਣਿਆਂ ਨੇ ਵਿਆਹ ਕਰਵਾ ਲਿਆ। ਪਰਿਵਾਰ ਵਾਲੇ ਇਸ ਦੇ ਲਈ ਕਦੇ ਵੀ ਰਾਜ਼ੀ ਨਹੀਂ ਹੋਣਗੇ, ਉਹ ਚੰਗੀ ਤਰ੍ਹਾਂ ਜਾਣਦੇ ਸੀ, ਕਿਉਂਕਿ ਇਹ ਦੋਵੇਂ ਹੀ ਮੁੰਡਾ ਕੁੜੀ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ। ਤਲਵੰਡੀ ਸਾਬੋ ਦੀ ਇਹ ਸਾਰੀ ਘਟਨਾ। ਫਿਲਹਾਲ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪੁਲਿਸ ਦੇ ਕੋਲ ਆਪਣੇ ਬਿਆਨ ਕੁਲਵਿੰਦਰ ਕੌਰ ਵਾਸੀ ਪਿੰਡ ਸੇਖੂ ਦੇ ਵੱਲੋਂ ਦਰਜ ਕਰਵਾਏ ਗਏ ਨੇ, ਜਿਨ੍ਹਾਂ ਨੇ ਦੱਸਿਆ ਕਿ ਸਾਡੀ ਧੀ ਸੁਖਪ੍ਰੀਤ ਨੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾਇਆ ਸੀ। ਉਹ ਧੀ ਜਿਹਨੂੰ ਘਰ ਦੇ ਵਿੱਚ ਸਭ ਤੋਂ ਵੱਧ ਪਿਆਰ ਦਿੱਤਾ ਜਾਂਦਾ ਸੀ, ਘਰ ਦੀ ਵੱਡੀ ਧੀ ਸੀ, ਪਰ ਉਸ ਦੇ ਵੱਲੋਂ ਜਦੋਂ ਇਹ ਮਾੜਾ ਕੰਮ ਕੀਤਾ ਗਿਆ ਤਾਂ ਦਾਦੀ ਇਹ ਦੁੱਖ ਨਾ ਸਹਾਰ ਸਕੀ। ਗੁਰਦੁਆਰਾ ਸਾਹਿਬ ਜਾਂਦੀ ਨੂੰ ਵੀ ਲੋਕਾਂ ਦੇ ਵੱਲੋਂ ਜਦੋਂ ਇਹੋ ਜਿਹੇ ਤਾਨੇ ਮਿਹਣੇ ਮਾਰੇ ਗਏ ਤਾਂ ਸੱਠ ਸਾਲਾ ਜਸਮੇਲ ਕੌਰ ਦਾਦੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਉਹਨਾਂ ਦੀ ਜਾਨ ਜਾ ਚੁੱਕੀ ਹੈ ਆਪਣੀ ਸਪੋਤੀ ਦੇ ਦੁੱਖ ਦੇ ਕਾਰਨ। ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਸੁਖਪ੍ਰੀਤ ਕੌਰ ਅਤੇ ਲਵਪ੍ਰੀਤ ਸਿੰਘ ਦੇ ਖਿਲਾਫ ਹੁਣ ਕੇਸ ਦਰਜ ਕਰ ਲਿਆ ਹੈ। ਦੱਸ ਦਈਏ ਕਿ ਥਾਣਾ ਰਾਮਾ ਮੰਡੀ ਦੇ ਸਹਾਇਕ ਥਾਣੇਦਾਰ ਪਰਵਿੰਦਰ ਸਿੰਘ ਨੇ ਦੱਸਿਆ ਕਿ ਪੀੜਤ ਕੁਲਵਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਦੋਵਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ, ਪਰ ਫਿਲਹਾਲ ਕਿਸੇ ਦੀ ਵੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਮੁਲਜ਼ਮ ਪਿੰਡ ਦੇ ਵਿੱਚ ਨਹੀਂ ਹਨ ਅਤੇ ਪੁਲਿਸ ਉਹਨਾਂ ਦੀ ਭਾਲ ਲਗਾਤਾਰ ਕਰ ਰਹੀ ਹੈ। ਪਰ ਇੱਧਰ ਜਦੋਂ ਇੱਕ ਦਾਦੀ ਇਹ ਸਾਰੀ ਨਮੋਸ਼ੀ ਨਾ ਸਹਾਰਦੀ ਹੋਈ ਦੁਨੀਆ ਤੋਂ ਚਲੀ ਗਈ ਤਾਂ ਪਰਿਵਾਰਕ ਮੈਂਬਰ ਇਸ ਸਮੇਂ ਕਾਫੀ ਗੁੱਸੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਸੀ ਕਿ ਨਾ ਸਿਰਫ ਮੁੰਡੇ ਨੂੰ ਸਗੋਂ ਸਾਡੀ ਧੀ ਨੂੰ ਵੀ ਥਾਣੇ ਦੇ ਅੰਦਰ ਡੱਕਿਆ ਜਾਵੇ।
ਇਹ ਹੈ ਜੀ, ਦੇਖੋ ਜੀ, ਪਿੰਡ ਪਿੰਡ 'ਚ ਤਾਂ ਪਹਿਲਾਂ ਇਹ ਬੰਦੇ ਦਾ ਬਾਈਕਾਟ ਹੋਣਾ ਚਾਹੀਦਾ, ਜਿਹੜਾ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਲੈ ਕੇ ਜਾਂਦਾ ਜਾਂ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨੂੰ ਕਹਿ ਕਹਿ ਰਹੀ ਹੈਗੀ ਵੀ ਸਾਡਾ ਵੀ ਧੱਕੇ ਨਾਲ ਕੋਈ ਰਿਲੇਸ਼ਨ ਆ, ਕੋਈ ਵੀ ਆ, ਇਹਨਾਂ ਦਾ ਪਹਿਲਾਂ ਪਿੰਡ ਵੱਲੋਂ ਹੀ ਬਾਈਕਾਟ। ਕਿਉਂ ਸਰਕਾਰਾਂ ਤਾਂ ਕੁਝ ਕਰ ਨਹੀਂ ਸਕ ਕਰ ਨਹੀਂ ਰਹੀਆਂ ਹੈਗੀਆਂ, ਨਾ ਕੋਈ ਇਹਨਾਂ ਵਾਸਤੇ ਕੋਈ ਕਾਨੂੰਨ ਬਣ ਰਿਹਾ ਹੈਗਾ।
ਕੀ ਨਾਂ ਸੀ ਕੁੜੀ ਦਾ ਤੁਹਾਡੀ ਦਾ ਜਿਹੜੀ ਘਟਨਾ?
ਇਹ ਸੁਖਪ੍ਰੀਤ ਕੌਰ।
ਕਿੰਨੀ ਸ- ਉਮਰ ਦੀ ਸੀ?
ਵੀਹ ਸਾਲ।
ਕੀ ਲੱਗਦੀ ਸੀ ਤੁਹਾਡੀ?
ਮੇਰੀ ਨਨਾਣ ਦੀ ਬੇਟੀ ਸੀਗੀ, ਸਾਡੀ ਭਾਣਜੀ ਸੀਗੀ। ਪਹਿਲਾਂ ਵਾਲੇ ਇਹ ਅਸੀਂ ਸੈਕਿੰਡ ਇਹਨਾਂ ਦੀ ਮੈਰਿਜ ਹੋਈ ਸੀ, ਪਹਿਲਾਂ ਵਾਲੀ ਜਿਹੜੀ ਵਾਈਫ ਸੀ ਉਹਨਾਂ ਦੀ ਕੁੜੀ ਸੀ।
ਤੇ ਉਹਨੇ ਕੀ ਕਰਿਆ ਫਿਰ?
ਉਹਨਾਂ ਨੇ ਪਿੰਡ ਦੇ ਪਿੰਡ ਦੇ ਮੁੰਡੇ ਨਾਲ ਹੀ ਵਿਆਹ ਕਰਾ ਲਿਆ।
ਤੇ ਫਿਰ ਉਹਦੇ ਉਹਦੇ ਮਤਲਬ ਕੀ ਹੋਇਆ ਉਹ ਤੋਂ ਬਾਅਦ ਕੀਤਾ?
ਉਸ ਤੋਂ ਬਾਅਦ ਜਿਹੜੀ ਉਹ ਦਾਦੀ ਸੀ, ਨਮੋਸ਼ੀ ਦੇ ਕਾਰਨ ਆਪਦੀ ਨਾ ਬੇਇੱਜ਼ਤੀ ਨੂੰ ਸਹਾਰਦੇ ਹੋਏ ਜੋ ਘਰ ਦਾ ਉਹਨੇ ਨੁਕਸਾਨ ਕੀਤਾ, ਸਿਉਣਾ ਪੈਸਾ ਜੋ ਸੀ, ਚਲੋ ਘਰ ਦਾ ਕੀ, ਉਹਨੇ ਸਾਰੇ ਮਨ ਕੋਲੋਂ ਹੀ ਲੀਕ ਲਾਤੀ, ਕੋਲੋਂ ਲੀਕ ਲਾਤੀ। ਉਸ ਕਾਰਨ ਜੋ ਨਾ ਸਹਾਰਦੇ ਹੋਏ ਹੀ ਰਾਤ ਨੂੰ ਡੇਢ ਵਜੇ ਸਪਰੇਅ ਪੀ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਹਾਂਜੀ। ਜਸਮੇਲ ਕੌਰ।
ਤੇ ਹੁਣ ਡੈਥ ਹੋ ਗਈ ਉਹਨਾਂ ਦੀ?
ਉਹਨਾਂ ਦੀ ਡੈਥ ਹੋ ਗਈ ਜੀ।
ਹੁਣ ਕੀ ਮੰਗ ਕਾਰਵਾਈ ਕਰੀ ਹੈ ਪੁਲਿਸ ਨੇ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਕੱਲ ਮਸਾਂ ਬਿਆਨ ਦੇ ਕੇ ਪਰਚਾ ਕਰਵਾਇਆ ਜੀ, ਸਾਡੇ ਬਿਆਨ ਵੀ ਅਹ, ਲੈਤੇ ਜਾ ਰਹੇ ਸੀ ਤੇ ਹੁਣ ਅਸੀਂ ਕਿਹਾ ਸੀ ਵੀ ਬੰਦੇ ਅਰੈਸਟ ਕਰੋ, ਕਹਿੰਦੇ ਵੀ ਅਸੀਂ ਤੁਸੀਂ ਸੰਸਕਾਰ ਕਰ ਦਿਓ, ਅਸੀਂ ਅਰੈਸਟ ਕਰ ਲਾਂਗੇ। ਅਸੀਂ ਹੁਣ ਸਰਕਾਰੀ ਹਸਪਤਾਲ 'ਚ ਖੜੇ ਆ। ਚਲੋ ਸਾਡੀ ਗੱਲਬਾਤ ਹੋਣ ਦੇ ਬਾਵਜੂਦ ਸਾਨੂੰ ਹਜੇ ਉਹਨਾਂ ਨੇ ਕਿਹਾ ਹੀ ਆ, ਕੋਈ ਸਾਨੂੰ ਉਹਨਾਂ ਨੇ ਲਿਖਤੀ ਰੂਪ 'ਚ ਕੋਈ ਕੁਝ ਨਹੀਂ। ਇੱਕ ਅਸੀਂ ਉਹਨਾਂ ਦੇ ਭਰੋਸੇ ਤੇ, ਚਲੋ ਇਹ ਹੈ ਵੀ ਆਪਾਂ ਬੇਅਦਬੀ ਨਹੀਂ ਕਰਨਾ ਚਾਹੁੰਦੇ ਹੈਗੇ, ਆਪਣੇ ਸਤਿਕਾਰਯੋਗ ਵੱਡੇ ਸੀਗੇ। ਦੂਜੇ ਨੰਬਰ ਤੇ ਹੀ ਆਪਾਂ ਸਰਕਾਰ ਨੂੰ ਇਹ ਗੱਲ ਕਰਦੇ, ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦੀ, ਅਸੀਂ ਇਦੋਂ ਗਾਹਾਂ ਉੱਪਰ ਤੋਂ ਉੱਪਰ ਤੱਕ ਜਾਵਾਂਗੇ, ਇਹ ਕੰਮ ਨੂੰ ਨੱਥ ਪਾਈ ਜਾਵੇ।
ਹੁਣ ਮੰਗ ਕੀ ਕਰਦੇ ਹੋ? ਤੁਹਾਡੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਇਹ ਹੈ ਜੀ, ਜਿਹੜਾ ਬੰਦੇ ਆ, ਮੁੰਡੇ ਦਾ ਪਰਿਵਾਰ ਆ, ਮੁੰਡੇ ਦਾ ਮਾਂ ਪਿਓ, ਕੁੜੀ, ਬੇਸ਼ੱਕ ਦੀ ਸਾਡੀ ਕੁੜੀ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਮੁੰਡੇ ਨਾਲ ਹੀ ਹੋਵੇ, ਸਾਡੀ ਕੁੜੀ ਨੂੰ ਵੀ ਲਿਆ ਕੇ ਥਾਣੇ ਵਿੱਚ ਸਿੱਟਿਆ ਜਾਵੇ।
ਤੇ ਨਹੀਂ ਅਗਲਾ ਸੰਘਰਸ਼ ਕੀ ਕਰੋਗੇ?
ਅਗਲਾ ਸੰਘਰਸ਼ ਜੋ ਸਾਤੋਂ ਅੱਗੇ ਤੋਂ ਅੱਗੇ ਹੋਇਆ ਸੀ ਉਹ ਕਰਾਂਗੇ, ਜੋ ਉੱਚ ਅਧਿਕਾਰੀਆਂ ਕੋਲ ਸਾਨੂੰ ਜਾਣਾ ਪਿਆ, ਅਸੀਂ ਜਾਣ ਜਾਣ ਦੀ ਪਹੁੰਚ ਰੱਖਾਂਗੇ।
ਇਨਸਾਫ ਲਈ ਉੱਪਰ ਤੱਕ ਜਾਵਾਂਗੇ।
ਕੱਲ ਮਿਤੀ ਅਠਾਰਾਂ ਸੱਤ ਪੱਚੀ ਨੂੰ ਕੁਲਵਿੰਦਰ ਕੌਰ ਪਤਨੀ ਹਰਵਿੰਦਰ ਸਿੰਘ ਪੁੱਤਰ ਚੱਗੜ ਸਿੰਘ ਵਾਸੀ ਸੇਖੂ ਨੇ ਆਪਣਾ ਬਿਆਨ ਦਰਜ ਕਰਾਇਆ ਹੈ ਅਸੀਂ ਪ੍ਰਵਿੰਦਰ ਸਿੰਘ ਚੌਕੀ ਰਿਫਾਈਨਰੀ ਕੋਲ ਕਿ ਉਸ ਦੀ ਜਿਹੜੀ ਸੁਤੇਲੀ ਲੜਕੀ ਸੀ ਸੁਖਪ੍ਰੀਤ ਕੌਰ, ਜਿਹਦਾ ਸੇਖੂ ਪਿੰਡ ਦੇ ਹੀ ਲੜਕੇ ਲਵਪ੍ਰੀਤ ਦੇ ਨਾਲ ਪ੍ਰੇਮ ਸੰਬੰਧ ਸੀ ਤੇ ਜਿਹਨੇ ਉਹਦੇ ਨਾਲ ਹੀ ਕੁਝ ਦਿਨ ਪਹਿਲਾਂ ਵਿਆਹ ਕਰਾ ਲਿਆ ਸੀਗਾ ਤੇ ਉਸ ਦੀ ਸੱਸ ਜਿਹੜੀ ਹੈਗੀ ਜਸਮੇਲ ਕੌਰ, ਇਹ ਗੁਰਦੁਆਰੇ ਮੱਥਾ ਟੇਕਣ ਗਈ ਸੀ, ਜਿੱਥੇ ਉਹਨੂੰ ਪਤਾ ਲੱਗਿਆ ਕਿ ਉਸ ਦੀ ਪੋਤੀ ਨੇ ਪਿੰਡ ਦੇ ਹੀ ਲੜਕੇ ਨਾਲ ਵਿਆਹ ਕਰਾ ਲਿਆ, ਜਿਹਦੇ ਕਰਕੇ ਉਸਨੇ ਮਤਲਬ ਜਿਹੜਾ ਹੈਗਾ ਇਹਦੇ ਦੱਸੇ ਅਨੁਸਾਰ ਅਹ, ਜ਼ਹਿਰ ਪੀ ਕੇ ਆਤਮ ਹੱਤਿਆ ਕਰ ਲਈ।
ਹਾਂਜੀ। ਕੀ ਤੁਸੀਂ ਬ- ਮਾਮਲਾ ਦਰਜ ਕਰਿਆ, ਕੀ ਮਾਮਲਾ ਦਰਜ ਕਰਿਆ?
ਇਹਦੇ ਵਿੱਚ ਇੱਕ ਮੁਕੱਦਮਾ ਜਿਹੜਾ ਅਸੀਂ ਅਹ, ਥਾਣਾ ਰਾਮਾ ਵਿਖੇ ਦਰਜ ਰਜਿਸਟਰ ਕੀਤਾ, ਇੱਕ ਸੌ ਉਨੱਤੀ ਨੰਬਰ ਐਫ ਆਈ ਆਰ ਹੈ, ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਜਿਹੜੇ ਅਹ, ਧਾਰਾ ਤਿੰਨ ਸੌ ਛੇ ਤੇ ਚੌਂਤੀ ਆਈ ਪੀ ਸੀ ਪੁਰਾਣੀ ਦੀ ਤਾਰੀਫ ਨੂੰ ਪੂਰਾ ਕਰਦਾ ਹੈਗਾ, ਤੇ ਇਹ ਮੁਕੱਦਮਾ ਦਰਜ ਕੀਤਾ ਹੈ ਲੜਕੇ ਤੇ ਤੇ ਉਸ ਦੀ ਅਹ, ਜਿਹੜੀ ਪੋਤੀ ਹੈਗੀ ਹੈ ਮਰਨ ਵਾਲੀ ਦੀ, ਅਹ, ਸੁਖਪ੍ਰੀਤ ਕੌਰ, ਤੇ ਇਹਦੇ ਜਿਹੜੇ ਮਾਤਾ ਪਿਤਾ ਬਾਅਦ ਦੇ ਵਿੱਚ ਇਹ ਨੋਮੀਨੇਟ ਕੀਤੇ ਹੈ।
ਤੇ ਇਹ ਫਿਰ ਆਪਣਾ ਲਾਸ਼ ਦਾ ਪੋਸਟਮਾਰਟਮ ਕਰਕੇ ਲਾ- ਕਰਤਾ, ਸੰਸਕਾਰ ਕਰਤਾ?
ਨਹੀਂ, ਇਹਦੇ ਵਿੱਚ ਹਾਲੇ ਜਿਹੜੇ ਇਹ ਅਹ, ਸਹਿਮਤ ਨਹੀਂ ਹੋ ਰਹੇ ਹੈਗੇ ਜਿਨ੍ਹਾਂ ਨੇ ਬਿਆਨ ਲਿਖਾਇਆ, ਕੁਲਵਿੰਦਰ ਕੌਰ ਦੇ ਜਿਹੜੇ ਪਰਿਵਾਰਜਨ ਹੈਗੇ ਆ, ਪਿੰਡ ਵਾਲਿਆਂ ਨੇ ਸਾਰਿਆਂ ਨੇ ਉਹਨਾਂ ਨੂੰ ਕਿਹਾ, ਪਰ ਇਹ ਇਸ ਗੱਲ ਤੇ ਬਾਜ਼ ਦਿੱਤਾ ਵੀ ਦੋਸ਼ੀਆਂ ਨੂੰ ਪਹਿਲਾਂ ਫੜੋ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਇਹਦਾ ਸੰਸਕਾਰ ਕਰਾਂਗੇ।
ਇਹਦਾ ਮਤਲਬ ਪਿੰਡ ਦੀ ਲੜਕੀ ਨੇ ਪਿੰਡ ਦੇ ਲੜਕੇ ਨਾਲ ਹੀ ਵਿਆਹ ਕਰਾਇਆ ਜੀ?
ਹਾਂ, ਇਹਨਾਂ ਦੇ ਬਿਆਨਾਂ ਅਨੁਸਾਰ ਤਾਂ ਇਹੀ ਹੈ।
ਹਮ, ਸਰ, ਜਿਸ ਤਰ੍ਹਾਂ ਕੋਰਟ ਸਮੀਰ ਮਤਾ ਪਾਇਆ, ਇਸ ਤਰ੍ਹਾਂ ਹੋਣੇ ਚਾਹੀਦੇ ਸਮਾਜਿਕ, ਜਿਵੇਂ ਤੁਸੀਂ ਬੁੱਧੀਜੀਵੀ ਦੇ ਤੌਰ ਤੇ ਜੇ ਆਪਾਂ ਗੱਲ ਕਰੀਏ ਵੀ ਪਿੰਡ 'ਚ ਲੜਕੀ ਦਾ ਲੜਕਾ ਨਾ ਵਿਆਹ ਕਰਾਵੇ, ਇਹ ਮਤੇ ਮਤਲਬ ਕਿਤੇ ਨਾ ਕਿਤੇ ਮਤਲਬ ਸਹੀ ਹੁੰਦੇ ਸਾਬਤ ਹੋ ਰਹੇ ਨੇ?
ਨਹੀਂ, ਮਤਲਬ ਦੇਖੋ, ਕ- ਗੱਲ ਇਹ ਹੈ, ਕਾਨੂੰਨ ਆਪਾਂ ਨੂੰ ਇਸ ਚੀਜ਼ ਦੀ ਅਹ, ਇਜਾਜ਼ਤ ਨਹੀਂ ਦਿੰਦਾ। ਕਾਨੂੰਨ ਦੇ ਅਨੁਸਾਰ ਕੋਈ ਵੀ ਵਿਅਕਤੀ ਆਪਣੀ ਜਿਹੜਾ ਹੈਗਾ ਆਜ਼ਾਦ ਮਰਜ਼ੀ ਨਾਲ ਕਿਤੇ ਵੀ ਵਿਆਹ ਕਰਾਉਣ ਲਈ ਤਿਆਰ ਹੈ, ਪਰ ਕੁਝ ਗੱਲਾਂ ਚਲੋ ਸਮਾਜਿਕ ਤੌਰ ਤੇ ਜਿਹੜੀਆਂ ਸਹੀ ਹੁੰਦੀਆਂ, ਤੇ ਕਾਨੂੰਨ ਨੂੰ ਆਪਾਂ ਨੂੰ ਜਿਹੜਾ ਹੈਗਾ ਮੁੱਖ ਤੌਰ ਤੇ ਧਿਆਨ 'ਚ ਰੱਖਣਾ ਚਾਹੀਦਾ ਹੈ ਤੇ ਕੋਈ ਇਹੋ ਜਿਹਾ ਗਲਤ ਸਟੈਪ ਨਹੀਂ ਚੱਕਣਾ ਚਾਹੀਦਾ ਜਿਹਦੇ ਅਨੁਸਾਰ ਜਿਹੜੀ ਹੈਗੀ ਹੈ ਕੋਈ ਕਾਨੂੰਨੀ ਅੜਚਨ ਪੈਦਾ ਹੋਵੇ।